ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਭਾਈ ਲੱਗੇ ਸੀ ਕੱਚੇ ਅੰਬਾਂ ਦਾ ਪੰਨਾ ਬਣਾਉਣੇ ਨੂੰ ਆਮ ਪੰਨਾ ਕਹਿੰਦੇ ਆ। ਤੇ ਆਪਾਂ ਲੈ ਕੇ ਆਂਦੇ ਸੀ ਜੀ ਅਚਾਰ ਵਾਸਤੇ 5 ਕਿਲੋ ਅੰਬ, ਤੇ ਉਹਦੇ ਵਿੱਚ ਕੁਛ ਕੁ ਅੰਬ ਅੱਧ ਪੱਕੇ ਜਿਹੇ ਸੀਗੇ ਤੇ ਉਹ ਮੈਂ ਕੱਢ ਲਏ ਸੀ ਸਾਈਡ ਤੇ, ਤਾਂ ਜੋ ਅਚਾਰ ਖਰਾਬ ਨਾ ਹੋਵੇ। ਤੇ ਇਹਨਾਂ ਦਾ weight ਸੀਗਾ ਜੀ 300 ਗ੍ਰਾਮ, ਤੇ ਉਹਦੇ ਵਿੱਚ ਆਪਾਂ ਪਾਇਆ ਸੀ ਅੱਧਾ ਕਿਲੋ ਪਾਣੀ ਤੇ 300 ਗ੍ਰਾਮ ਮੈਂ ਚੀਨੀ ਪਾਈ ਆ, ਤੇ ਇਹਨੂੰ 5-7 ਮਰਾਈਆਂ ਜੀ ਵਿਸਲਾਂ। ਉਸ ਤੋਂ ਬਾਅਦ ਐਵੇਂ ਤਿਆਰ ਹੋ ਗਿਆ ਤੇ ਇਹਨੂੰ ਮੈਸ਼ ਜਿਹਾ ਕਰਕੇ ਕੜਛੀ ਦੇ ਨਾਲ ਤੇ ਐਵੇਂ ਕਰਕੇ ਮੈਂ ਚਾਹ ਪੂਣੀ ਦੇ ਨਾਲ ਪੁਣ ਲਿਆ, ਤੇ ਇਹਨੂੰ ਆਪਾਂ ਬੋਤਲ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ। ਇੱਕ ਬੋਤਲ ਪੂਰੀ ਤਿਆਰ ਹੋ ਗਈ ਸੀ, ਜਿਹੜੀ ਕਿ ਘੱਟ ਤੋਂ ਘੱਟ ਜੇ ਆਪਾਂ ਬਾਜ਼ਾਰ 'ਚੋਂ ਲੈਣ ਜਾਵਾਂਗੇ ਤਾਂ ਇਹਦਾ ਰੇਟ 200-250 ਦੇ ਕਰੀਬ ਹੋਊਗਾ, ਤੇ ਇਹ ਘਰ ਦੇ ਵਿੱਚ ਹੀ ਥੋੜ੍ਹੇ ਜਿਹੇ ਸਮਾਨ ਨਾਲ ਤਿਆਰ ਹੋ ਜਾਂਦਾ ਤੇ ਇਹਨੂੰ ਆਪਾਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਜਿਵੇਂ ਆਪਾਂ ਰੂਹ ਅਫਜ਼ਾ ਖਰੀਦ ਕੇ ਲੈ ਕੇ ਆਉਣੇ ਆ ਬਾਜ਼ਾਰੋਂ, ਉਹ ਵੀ ਘਰ ਵਿੱਚ ਬਣ ਜਾਂਦਾ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਮੇਰੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਹੋ। ਤੇ ਵਧੀਆ ਡਰਿੰਕ ਤਿਆਰ ਹੋ ਜਾਂਦੀ ਹੈ ਜੀ, ਤੇ ਤੁਸੀਂ ਇਹਦੇ ਵਿੱਚ ਕਾਲਾ ਨਮਕ ਤੇ ਮਿਰਚ ਪਾ ਕੇ ਪੀ ਸਕਦੇ ਹੋ ਠੰਡਾ ਠੰਡਾ।